ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ, ਜਿਹਨਾਂ ਨੂੰ ਲੈ ਕੇ ਅਕਾਲੀ ਦਲ ਦੇ ਨਾਲ ਢੀਂਡਸਾ ਪਰਿਵਾਰ ਦਾ ਵਿਵਾਦ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਖਾਸਾ ਛੜਿਆ ਹੋਇਆ, ਉਹ ਅਚਾਨਕ ਅਕਾਲੀ ਸਰਕਾਰ ਨੂੰ ਚੇਤੇ ਕਰਦੇ ਨਜ਼ਰ ਆ ਰਹੇ ਨੇ। ਪਰਮਿੰਦਰ ਸਿੰਘ ਢੀਂਡਸਾ ਇੱਕ ਥਾਂ ਬੈਠੇ ਜਿੱਥੇ ਚੋਣ ਪਿੜ ਦਾ ਜ਼ਿਕਰ ਕਰ ਰਹੇ ਹੁੰਦੇ ਨੇ, ਭਾਵੇਂ ਉਹ ਪੰਚਾਇਤੀ ਚੋਣਾਂ ਹੋਣ, ਭਾਵੇਂ ਟਰੱਕ ਯੂਨੀਅਨ ਦੀਆਂ ਚੋਣਾਂ ਹੋਣ, ਉਹਨਾਂ ਦਾ ਜ਼ਿਕਰ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਚੇਤੇ ਆ ਜਾਂਦੀ ਹੈ ਅਕਾਲੀ ਸਰਕਾਰ। ਪੁਰਾਣੀ ਅਕਾਲੀ ਸਰਕਾਰ ਦੀ ਯਾਦ ਵਿੱਚ ਭਿੱਜ ਜਾਂਦੇ ਨੇ ਪਰਮਿੰਦਰ ਸਿੰਘ ਢੀਂਡਸਾ। ਕਹਿੰਦੇ ਨੇ ਕਿ ਇਸ ਤਰ੍ਹਾਂ ਜਿਵੇਂ ਹੁਣ ਹੋ ਰਿਹਾ ਉਵੇਂ ਤਾਂ ਕਦੇ ਵੀ ਨਹੀਂ ਹੋਇਆ, ਖਾਸ ਕਰਕੇ ਜਦੋਂ ਸਾਡੀ ਅਕਾਲੀ ਸਰਕਾਰ ਸੀ ਉਸ ਵੇਲੇ ਤਾਂ ਕਦੀ ਇੱਦਾਂ ਨਹੀਂ ਹੋਇਆ। ਹੁਣ ਕਈ ਵਾਰ ਗੱਲਾਂ ਤਾਂ ਬਹੁਤ ਛੋਟੀਆਂ ਹੁੰਦੀਆਂ ਨੇ, ਗੱਲਾਂ ਮਹਿਜ਼ ਦੋ ਵਰਡਸ ਦੀਆਂ ਹੁੰਦੀਆਂ ਨੇ ਜਿਹੜੀਆਂ ਕਹੀਆਂ ਹੁੰਦੀਆਂ ਨੇ, ਔਰ ਅਚਾਨਕ ਉਹ ਗੱਲਾਂ ਚਰਚਾ ਦਾ ਵਿਸ਼ਾ ਬਣ ਜਾਂਦੀਆਂ ਨੇ, ਔਰ ਚਰਚਾ ਵੀ ਕਈ ਵਾਰ ਬਲੰਟ ਹੁੰਦੀ ਹੈ ਪਰ ਸਮਾਂ ਲੈ ਕੇ ਉਹ ਵਜ਼ਨ ਅਖਤਿਆਰ ਕਰ ਜਾਂਦੀ ਹੈ। ਦੁਬਾਰਾ ਇੱਕ ਚਰਚਾ ਇਸੇ ਬਿਆਨ ਤੋਂ ਬਾਅਦ ਸ਼ੁਰੂ ਹੋ ਗਈ ਹੈ ਕਿ ਕੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੂੰ ਅਕਾਲੀ ਦਲ ਦੀ ਯਾਦ ਆ ਰਹੀ ਹੈ, ਕੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਅਕਾਲੀ ਦਲ ਦੇ ਵਿੱਚ ਵਾਪਸੀ ਕਰਨਾ ਚਾਹੁੰਦੇ ਹੈ? ਪਰਮਿੰਦਰ ਸਿੰਘ ਢੀਂਡਸਾ ਅਚਾਨਕ ਅਕਾਲੀ ਸਰਕਾਰ ਨੂੰ ਚੇਤੇ ਕਿਉਂ ਕਰਨ ਲੱਗ ਪਏ? ਉਹ ਪੁਰਾਣੇ ਸਮਿਆਂ ਨੂੰ ਚੇਤੇ ਕਿਉਂ ਕਰਨ ਲੱਗ ਪਏ? ਕੀ ਵਾਪਸ ਵੱਲ ਨੂੰ ਮੁਹਾਰਾ ਮੋੜਨ ਦੀ ਤਿਆਰੀ ਹੈ ਜਾਂ ਕੋਈ ਗੱਲ ਹੋਰ ਹੈ? ਆਖਰਕਾਰ ਗੱਲ ਹੋਈ ਕੀ ਹੈ, ਕੀ ਕਹਿਣਾ ਚਾਹੁੰਦੇ ਆ ਪਰਮਿੰਦਰ ਸਿੰਘ ਢੀਂਡਸਾ? ਆਓ ਉਹਨਾਂ ਦੇ ਮੂੰਹੋਂ ਹੀ ਸੁਣਦੇ ਹਾਂ।
ਤੇ ਤੁਸੀਂ ਹੈਰਾਨ ਹੋਵੋਗੇ ਵੀ ਆ ਸਾਡੇ ਸਰਦਾਰ ਗੁਰਜੀਤ ਸਿੰਘ ਮੌਜੂਦਾ ਵੀ ਇਹ ਸਰਪੰਚ ਨੇ ਸੰਗਤਪੁਰੇ ਦੇ, ਇਹਨਾਂ ਦੇ ਪਿਛਲੇ 2 ਟਰਮਾਂ ਤੋਂ ਇਹ ਪਿੰਡ ਦੇ ਸਰਪੰਚ ਚੱਲੇ ਆ ਰਹੇ ਨੇ, ਇਹ ਤੇ ਇਹਨਾਂ ਦਾ ਪਰਿਵਾਰ। ਕੱਲ੍ਹ ਰਾਤ ਨੂੰ 9 ਵਜੇ ਇਹਨਾਂ ਦੇ ਕਾਗਜ਼ ਰੱਦ ਕੀਤੇ ਗਏ, ਇਹਨਾਂ ਦੀ ਮਾਤਾ ਦੇ ਤੇ ਇਹਨਾਂ ਦੀ ਧਰਮ ਪਤਨੀ ਦੇ ਦੋਨਾਂ ਦੇ ਕਾਗਜ਼ ਰੱਦ ਕਰਤੇ। 6 ਵਜੇ ਰਿਟਰਨਿੰਗ ਅਫਸਰ ਤੇ BDPO ਕਹਿ ਰਹੇ ਆ ਵੀ ਜੀ ਸਾਰੇ ਕਾਗਜ਼ ਠੀਕ ਨੇ, ਤੇ 9 ਵਜੇ MLA ਆ ਕੇ ਉੱਥੇ ਧੱਕੇ ਦੇ ਨਾਲ ਬਹਿ ਕੇ ਅੰਦਰ ਦਰਵਾਜ਼ਾ ਬੰਦ ਕਰਕੇ ਉਹ ਕਾਗਜ਼ ਰੱਦ ਕਰਾ ਕੇ ਜਾਂਦੀ ਹੈ।